Colonel Bath ਕਾਂਡ ਨਾਲ ਜੁੜੀ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਦਰਅਸਲ ਤੁਸੀਂ ਸਾਰੇ ਜਾਣਦੇ ਹੋ ਕਿ ਹੁਣ ਤੱਕ ਇਸ ਮਾਮਲੇ ਵਿੱਚ ਪੰਜਾਬ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਕਾਫੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਹੈ। ਇਸ ਕੇਸ ਦੇ ਨਾਲ ਆਰਮੀ ਅਫਸਰ ਚਾਹੇ ਸਰਵਿੰਗ ਨੇ, ਚਾਹੇ ਸੇਵਾ ਮੁਕਤ ਹੋ ਚੁੱਕੇ ਨੇ, ਉਹਨਾਂ ਨੇ ਪੰਜਾਬ ਪੁਲਿਸ ਦੀ ਰੱਜ ਕੇ ਨਿਖੇਧੀ ਕੀਤੀ। ਇਹ ਮਾਮਲਾ ਹੇਠਲੇ ਪੱਧਰ ਤੱਕ ਨਹੀਂ ਨਿਬੜਿਆ ਤੇ ਪਰਿਵਾਰ ਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ ਤੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਚੰਡੀਗੜ੍ਹ ਪੁਲਿਸ ਨੂੰ ਇਹ ਕੇਸ ਦੇ ਦਿੱਤਾ ਗਿਆ ਤੇ ਸਿੱਟ ਵੀ ਬਣ ਗਈ ਹੈ। ਉਸ ਦੇ ਵਿੱਚ 4 ਮਹੀਨਿਆਂ ਦੇ ਵਿੱਚ ਇਸ ਦੀ ਜਾਂਚ ਪੜਤਾਲ ਹੋਣੀ ਹੈ, ਪਰ ਹੇਠਲੇ ਪੱਧਰ ਉੱਤੇ ਕੀ ਚੱਲ ਰਿਹਾ ਹੈ? ਹਾਲਾਂਕਿ ਤੁਸੀਂ ਸਾਰੇ ਜਾਣਦੇ ਹੋ, ਜਦੋਂ ਉਹਨਾਂ ਨੂੰ ਪ੍ਰੈਸ਼ਰ ਬਣਿਆ ਤੇ ਜਿਹੜੇ ਵਿਵਾਦਿਤ ਇੰਸਪੈਕਟਰ ਸੀ ਜਾਂ ਕਥਿਤ ਦੋਸ਼ੀ ਸਨ ਉਸ ਕੇਸ ਦੇ, ਜਿਨ੍ਹਾਂ ਨੇ ਕੁੱਟਮਾਰ ਕੀਤੀ Colonel Bath ਦੇ ਨਾਲ, ਉਹਨਾਂ ਨੂੰ ਪਟਿਆਲੇ ਜ਼ਿਲ੍ਹੇ ਤੋਂ ਬਾਹਰ ਤਾਇਨਾਤ ਕਰ ਦਿੱਤਾ ਗਿਆ। ਪਰ ਹੁਣ ਪਰਿਵਾਰ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਪਟਿਆਲਾ ਜ਼ੋਨ ਤੋਂ ਹੀ ਬਾਹਰ ਕਰ ਦਿੱਤਾ ਜਾਵੇ। ਕਿਉਂ ਕੀਤੀ ਹੈ ਮੰਗ? ਕਿਉਂਕਿ ਪਰਿਵਾਰ ਦਾ ਦੋਸ਼ ਹੈ DGP ਨੂੰ ਲਿਖੀ ਗਈ ਚਿੱਠੀ ਦੇ ਵਿੱਚ ਕਿ ਜਿਹੜੇ ਉਹ ਇੰਸਪੈਕਟਰ ਨੇ ਚਾਰ, ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ, ਉਹਨਾਂ ਨੂੰ ਪਟਿਆਲੇ ਤੋਂ ਬਾਹਰ ਡਿਊਟੀ ਤੇ ਉੱਤੇ ਵੀ ਭੇਜ ਦਿੱਤਾ ਗਿਆ, ਪਰ ਹਜੇ ਵੀ ਉਹ ਪਟਿਆਲੇ ਦੇ ਅੰਦਰ ਘੁੰਮ ਰਹੇ ਨੇ ਔਰ ਉਹਨਾਂ ਦੀਆਂ ਗੱਡੀਆਂ ਦੇ ਉੱਤੇ ਕਾਲੇ ਸ਼ੀਸ਼ੇ ਲੱਗੇ ਨੇ ਤੇ ਸਾਡੇ ਨਾਲੋਂ ਕਿਸੇ ਤਰ੍ਹਾਂ ਦੀ ਵੀ ਕੁਝ ਵੀ ਹੋ ਸਕਦਾ ਹੈ। ਉਹਨਾਂ ਨੇ ਖਦਸ਼ਾ ਪ੍ਰਗਟਾਇਆ ਕਿ ਉਹਨਾਂ ਨੂੰ ਥ੍ਰੈਟ ਹੈ ਇਸ ਮਾਮਲੇ ਦੇ ਵਿੱਚ, ਤਾਂ ਇਸ ਨੂੰ ਲੈ ਕੇ DGP Punjab ਨੂੰ ਚਿੱਠੀ ਲਿਖੀ ਹੈ Colonel Bath ਦੀ ਪਤਨੀ ਜਸਵਿੰਦਰ ਕੌਰ ਬਾਠ ਨੇ। ਹਾਲਾਂਕਿ ਇਸ ਮਾਮਲੇ ਵਿੱਚ ਜਿਹੜੀ ਚਿੱਠੀ ਲਿਖੀ ਗਈ ਹੈ, ਉਹ ਵਿਸਥਾਰ ਨਾਲ ਤੁਹਾਡੇ ਨਾਲ ਸ਼ਬਦ ਕੱਲਾ-ਕੱਲਾ ਸਾਂਝਾ ਕਰਾਂਗੇ ਕਿ ਪਰਿਵਾਰ ਨੂੰ ਖਦਸ਼ੇ ਕੀ ਨੇ। ਹਾਲਾਂਕਿ ਮਾਮਲਾ ਤਾਂ ਹੁਣ ਪੰਜਾਬ ਪੁਲਿਸ ਤੋਂ ਬਾਹਰ ਵੀ ਦੇ ਦਿੱਤਾ ਗਿਆ। ਪਹਿਲਾਂ ਸਿੱਟ ਇੱਥੇ ਬਣਦੀ ਹੈ, ਸਿੱਟਾਂ ਦੇ ਮੁਖੀ ਬਦਲਦੇ ਰਹੇ, ਇੱਕ IAS ਅਫਸਰ ਨੂੰ ਵੀ ਜ਼ਿੰਮੇਵਾਰੀ ਪਹਿਲਾਂ ਦਿੱਤੀ ਗਈ, ਪਰ ਇਹਨਾਂ ਸਾਰੀਆਂ ਗੱਲਾਂ ਨੂੰ ਹਾਈ ਕੋਰਟ ਨੇ ਨਜ਼ਰਅੰਦਾਜ਼ ਕਰ ਦਿੱਤਾ ਔਰ ਕਹਿ ਦਿੱਤਾ, ਕਿਉਂਕਿ ਪਰਿਵਾਰ ਨੇ ਕਿਹਾ ਕਿ ਸਾਨੂੰ ਭਰੋਸਾ ਨਹੀਂ ਹੈ ਪੰਜਾਬ ਸਰਕਾਰ ਦੀ ਬਣਾਈ ਸਿੱਟ ਦੇ ਉੱਤੇ, ਪੁਲਿਸ ਦੇ ਉੱਤੇ, ਇਸ ਕਰਕੇ ਬਾਹਰਲੀ ਏਜੰਸੀ ਨੂੰ ਜਾਂਚ ਦਿੱਤੀ ਜਾਵੇ। CBI ਦੀ ਵੀ ਮੰਗ ਕੀਤੀ ਜਾ ਰਹੀ ਸੀ ਪਰਿਵਾਰ ਦੇ ਵੱਲੋਂ, ਪਰ ਇਹ ਚੰਡੀਗੜ੍ਹ ਪੁਲਿਸ ਨੂੰ ਮਾਮਲਾ ਸੌਂਪ ਦਿੱਤਾ ਗਿਆ, ਜ਼ਿੰਮੇਵਾਰੀ ਦੇ ਦਿੱਤੀ ਗਈ ਕਿ ਪੜਤਾਲ ਕਰੋ। ਪਰ ਜਦੋਂ ਇਹ ਮਾਮਲਾ ਪੜਤਾਲ ਅਧੀਨ ਹੈ ਤਾਂ ਉਹਨਾਂ ਇੰਸਪੈਕਟਰਾਂ ਤੋਂ ਹਾਲੇ ਵੀ ਕਿਉਂ ਖਦਸ਼ਾ ਹੈ, ਕਿਉਂ ਡਰ ਹੈ Colonel Bath ਦੇ ਪਰਿਵਾਰ ਨੂੰ? ਉਹਨਾਂ ਦੇ ਪਤਨੀ ਨੇ ਜਿਹੜੀ ਚਿੱਠੀ ਲਿਖੀ ਹੈ, ਉਹ ਲਿਖਦੇ ਨੇ DGP Punjab ਨੂੰ, ਵਿਸ਼ਾ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ, 10 ਅਪ੍ਰੈਲ ਨੂੰ ਲਿਖੀ ਗਈ ਚਿੱਠੀ ਹੈ DGP ਨੂੰ, ਕਿ ਪਟਿਆਲਾ ਪੁਲਿਸ ਦੇ ਸਾਰੇ ਜਿਹੜੇ ਚਾਰ ਜਣੇ ਮੁਅੱਤਲ ਪੁਲਿਸ ਇੰਸਪੈਕਟਰ, ਜਿਵੇਂ ਕਿ inspector Shaminder Singh, inspector Harjinder Singh Dhillon, inspector Harry Boparai ਤੇ ਇੰਸਪੈਕਟਰ ਰੌਣੀ ਸਿੰਘ ਨੂੰ ਪਟਿਆਲਾ ਜ਼ੋਨ ਤੋਂ ਬਾਹਰ ਤਬਦੀਲ ਕਰਨ ਲਈ ਬੇਨਤੀ। ਉਹ ਲਿਖਦੇ ਨੇ, ਇੰਗਲਿਸ਼ ਦੇ ਵਿੱਚ ਲਿਖੀ ਗਈ ਚਿੱਠੀ ਦਾ ਪੰਜਾਬੀ ਤਰਜਮਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਉਹਨਾਂ ਨੇ ਲਿਖਿਆ ਕਿ ਅਸੀਂ ਸਤਿਕਾਰਯੋਗ DGP ਸਾਹਿਬ, ਬੇਨਤੀ ਕੀਤੀ ਜਾਂਦੀ ਹੈ, ਜਿਵੇਂ ਕਿ ਆਪ ਜੀ ਨੂੰ ਪਹਿਲਾਂ ਹੀ ਪਟਿਆਲਾ ਦੇ ਉਪਰੋਕਤ ਇਹਨਾਂ ਚਾਰ ਪੁਲਿਸ ਇੰਸਪੈਕਟਰਾਂ, ਜਿਵੇਂ ਕਿ inspector Shaminder Singh, inspector Harjinder Singh Dhillon, inspector Harry Boparai, inspector Roni Singh ਦੇ ਜਿਹੜਾ ਉਹਨਾਂ ਨੇ ਕੀਤਾ ਉਹਦੇ ਸਾਰੇ ਤੱਥਾਂ ਬਾਰੇ ਜਾਣਕਾਰੀ ਹੈ, ਸਾਰੇ ਹਾਲਾਤ ਨੂੰ ਤੁਸੀਂ ਸਮਝਦੇ ਹੋ। 13-14 ਦੀ ਦਰਮਿਆਨੀ ਰਾਤ ਨੂੰ ਪਟਿਆਲਾ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਬਾਹਰ ਗੰਭੀਰ ਰੂਪ ਦੇ ਵਿੱਚ ਜਿਹੜੀਆਂ ਸੱਟਾਂ ਲੱਗੀਆਂ Colonel ਪੁਸ਼ਪਿੰਦਰ ਸਿੰਘ ਬਾਠ ਨੂੰ, ਉਹਨਾਂ ਦੇ ਬੇਟੇ ਅੰਗਦ ਨੂੰ, ਇਸ ਸਾਰੇ ਦੇ ਬਾਰੇ ਤੁਸੀਂ ਜਾਣਦੇ ਹੋ ਔਰ ਉਹਨਾਂ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਗੰਭੀਰ ਸੱਟਾਂ ਮਾਰੀਆਂ ਗਈਆਂ। ਇਹ ਸਾਰੀ ਗੱਲ ਲਿਖੀ ਗਈ। ਫਿਰ ਚਿੱਠੀ 'ਚ ਲਿਖਦੇ ਨੇ ਕਿ ਇਹ ਜਿਹੜੇ ਉਪਰੋਕਤ ਚਾਰ ਨਾਮੀ ਚਾਰ ਇੰਸਪੈਕਟਰ ਨੇ ਜਿਹੜੇ ਮੁਅੱਤਲ ਵੀ ਕਰ ਦਿੱਤੇ ਗਏ, ਮੁਅੱਤਲ ਕਰਕੇ ਪਟਿਆਲਾ ਤੋਂ ਬਾਹਰ ਤੈਨਾਤ ਕਰ ਦਿੱਤੇ ਗਏ ਸੀ, ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਚਾਰੇ ਥਾਣੇਦਾਰ ਰੋਜ਼ਾਨਾ ਬਿਨਾਂ ਕਿਸੇ ਚੈਕਿੰਗ ਦੇ ਆਪਣੇ ਸਾਥੀਆਂ ਸਮੇਤ ਗੱਡੀਆਂ ਦੇ ਸ਼ੀਸ਼ੇ ਤੇ ਕਾਲੇ ਰੰਗ ਦੀਆਂ ਫਿਲਮਾਂ ਲਗਾ ਕੇ ਜਿਹੜਾ ਪਟਿਆਲੇ ਵਿੱਚ ਘੁੰਮਦੇ ਰਹਿੰਦੇ ਨੇ, ਜਿਸ ਕਾਰਨ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਮਨਾਂ ਵਿੱਚ ਗੰਭੀਰ ਖਦਸ਼ਾ ਪੈਦਾ ਹੋ ਗਿਆ। ਉਹ ਕਹਿੰਦੇ ਇਹ ਵੀ ਪਤਾ ਲੱਗਿਆ ਕਿ ਇਹਨਾਂ ਥਾਣੇਦਾਰਾਂ ਨੂੰ ਅੱਜ ਵੀ ਪਟਿਆਲਾ ਵਿਖੇ ਤੈਨਾਤ ਕੁਝ ਸੀਨੀਅਰ ਪੁਲਿਸ ਅਧਿਕਾਰੀਆਂ ਦੀ ਸਰਪ੍ਰਸਤੀ ਹਾਸਲ ਹੈ, ਪੁਸ਼ਤ ਪਨਾਹੀ ਹੈ। ਹੁਣ ਜਸਵਿੰਦਰ ਕੌਰ ਬਾਠ DGP Punjab ਨੂੰ ਜਾਣੂ ਕਰਵਾ ਰਹੇ ਨੇ ਕਿ ਪਟਿਆਲੇ ਦੇ ਵਿੱਚ ਅਜੇ ਵੀ ਘੁੰਮਦੇ ਨੇ ਤੇ ਸਾਨੂੰ ਖਦਸ਼ੇ ਨੇ। ਤੇ ਇਸ ਜਿਹੜੇ ਪਟਿਆਲੇ ਵਿੱਚ ਮੌਜੂਦਾ ਤੈਨਾਤ ਉੱਚ ਅਧਿਕਾਰੀ ਨੇ, ਉਹਨਾਂ ਨੇ ਨਾਮ ਤਾਂ ਨਹੀਂ ਲਿਆ ਕਿਸੇ ਅਧਿਕਾਰੀ ਦਾ, ਉੱਚ ਅਧਿਕਾਰੀ ਤੋਂ ਜਿਹੜਾ ਆ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਘੱਟੋ ਘੱਟ ਇਹਨਾਂ ਇੰਸਪੈਕਟਰਾਂ ਤੋਂ ਉੱਪਰਲੇ ਰੈਂਕ ਦੇ ਪੁਲਿਸ ਅਧਿਕਾਰੀ, ਉਹਨਾਂ ਦੇ ਬਾਰੇ ਉਹਨਾਂ ਨੇ ਇਸ਼ਾਰਾ ਕੀਤਾ ਜਸਵਿੰਦਰ ਕੌਰ ਬਾਠ ਨੇ ਕਿ ਉਹਨਾਂ ਦੀ ਸਰਪ੍ਰਸਤੀ ਇਹਨਾਂ ਨੂੰ ਹਾਸਲ ਹੈ ਤੇ ਉਹ ਬਿਨਾਂ ਮਨਜ਼ੂਰੀ ਅਤੇ ਸਟੇਸ਼ਨ ਲੀਵ ਕਰਨ ਤੇ ਉਹਨਾਂ ਕਿਸੇ ਲੋੜ ਦੇ ਮੁਅੱਤਲ ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈ ਮਨਜ਼ੂਰੀ ਤੋਂ ਬਿਨਾਂ ਹੀ ਤੈਨਾਤੀ ਛੱਡ ਦਿੰਦੇ ਨੇ, ਜੋ ਕਿ ਕਾਨੂੰਨ ਦੇ ਬਿਲਕੁਲ ਵਿਰੁੱਧ ਹੈ, ਲਾਅ ਦੇ ਅਗੇਂਸਟ ਆ। ਉਕਤ ਇੰਸਪੈਕਟਰ ਅਜੇ ਵੀ ਕਾਨੂੰਨ ਨੂੰ ਆਪਣੇ ਹੱਥਾਂ 'ਚ ਲੈ ਰਹੇ ਨੇ। ਸਰਾਸਰ ਕਾਨੂੰਨ ਦੇ ਵਿਰੁੱਧ ਇਹ ਸਾਰੀ ਗੱਲਬਾਤ ਕੀਤੀ ਜਾ ਰਹੀ ਹੈ, ਕਾਨੂੰਨ ਨੂੰ ਹੱਥਾਂ ਵਿੱਚ ਲਿਆ ਜਾ ਰਿਹਾ ਹੈ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਪਰਿਵਾਰ ਨਾਲ ਕੋਈ ਗਲਤ ਗੱਲ ਵੀ ਵਾਪਰ ਸਕਦੀ ਹੈ, ਘਟਨਾ ਵਾਪਰ ਸਕਦੀ ਹੈ ਔਰ ਉਹਨਾਂ ਦੀ ਜਿਹੜੀ ਹੈ ਗ੍ਰੀਵੀਅੰਸ ਹੈ, ਜਿਹੜੀ ਉਹਨਾਂ ਦੀ ਜਿਹੜੀ ਹਾਜ਼ਰੀ ਹੈ, ਜਿਹੜੀ ਅਸੀਂ ਗੱਲ ਕਹਿ ਰਹੇ ਹਾਂ, ਕਹਿੰਦੇ ਸੰਬੰਧਿਤ ਮੋਬਾਈਲ ਫੋਨਾਂ ਨਾਲ ਉਹਨਾਂ ਦੇ ਮੋਬਾਈਲ ਟਾਵਰ ਸਥਾਨਾਂ ਤੋਂ ਵੀ ਚੈੱਕ ਕੀਤਾ ਜਾ ਸਕਦਾ ਕਿ ਉਹ ਕਿੱਥੇ ਘੁੰਮਦੇ ਨੇ ਤੇ ਕਿੱਥੇ ਨਹੀਂ ਘੁੰਮਦੇ। ਇਸ ਦੇ ਵਿੱਚ ਤੁਰੰਤ ਦਖਲਅੰਦਾਜ਼ੀ ਦੀ ਮੰਗ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਨਿਮਰਤਾ ਸਹਿਤ ਪਰ ਨਿਰਾਸ਼ਾਜਨਕ ਹੋ ਕੇ ਬੇਨਤੀ ਕੀਤੀ ਜਾ ਰਹੀ ਹੈ, ਨਿਰਾਸ਼ਾ ਦੇ ਵਿੱਚੋਂ ਕਿ ਬਹੁਤ ਦੇਰ ਹੋਣ ਤੋਂ ਪਹਿਲਾਂ ਹੀ ਆਪਣੇ ਆਪ ਤੁਸੀਂ ਇਸ ਵਿੱਚ ਦਖਲ ਕਰੋ, ਸਾਡੀ ਬੇਨਤੀ ਨੂੰ ਸਵੀਕਾਰ ਕਰੋ। ਇਸ ਲਈ ਬੇਨਤੀ ਕੀਤੀ ਗਈ ਹੈ ਕਿ ਵਰਦੀ ਵਿੱਚ ਇਹਨਾਂ ਅਪਰਾਧੀਆਂ ਨੂੰ ਆਜ਼ਾਦ ਨਾ ਚੱਲਣ ਦਿਓ, ਉਹਨਾਂ ਨੂੰ ਇਹ ਵਿਸ਼ਵਾਸ ਨਾ ਕਰਨ ਦਿਓ ਕਿ ਸੱਤਾ ਉਹਨਾਂ ਨੂੰ ਸਜ਼ਾ ਤੋਂ ਮੁਕਤ ਕਰਦੀ ਹੈ, ਯਾਨੀ ਕਿ ਸੱਤਾ ਉਹਨਾਂ ਨੂੰ ਬਚਾ ਰਹੀ ਹੈ ਜਾਂ ਉੱਚ ਅਧਿਕਾਰੀ ਬਚਾ ਰਹੇ ਨੇ, ਇਸ ਗੱਲ ਦਾ ਉਹਨਾਂ ਨੂੰ ਜਿਹੜੀ ਹੈ ਪੁਸ਼ਤ ਪਨਾਹੀ ਨਹੀਂ ਮਿਲਣੀ ਚਾਹੀਦੀ। ਕਿਰਪਾ ਕਰਕੇ ਨਿਆਂ ਪ੍ਰਣਾਲੀ ਵਿੱਚ ਸਾਡੇ ਇਸ ਟੁੱਟਦੇ ਵਿਸ਼ਵਾਸ ਨੂੰ ਬਹਾਲ ਕਰਨ ਦੇ ਵਿੱਚ ਮਦਦ ਕਰੋ। ਉਹ ਕਹਿੰਦੇ ਕਿ ਸਾਡਾ ਵਿਸ਼ਵਾਸ ਟੁੱਟ ਰਿਹਾ ਸਿਸਟਮ ਤੋਂ ਤੇ ਇਸ ਨੂੰ ਬਹਾਲ ਕਰਨ ਦੇ ਲਈ ਤੁਸੀਂ ਦਖਲ ਦਿਓ। DGP ਗੌਰਵ ਯਾਦਵ ਨੂੰ ਇਹ ਚਿੱਠੀ ਦੇ ਵਿੱਚ ਜਸਵਿੰਦਰ ਕੌਰ ਬਾਠ ਦੇ ਵੱਲੋਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਨੇ ਅਖੀਰ ਵਿੱਚ ਇਹ ਵੀ ਲਿਖਿਆ ਕਿ ਕਿਰਪਾ ਕਰਕੇ ਨਿਆਂ ਪ੍ਰਣਾਲੀ ਦੇ ਵਿੱਚ ਸਾਡਾ ਵਿਸ਼ਵਾਸ ਬਣੇ। ਇਹਨਾਂ ਸਾਰੇ ਇੰਸਪੈਕਟਰਾਂ ਨੂੰ, ਜਿਵੇਂ ਕਿ inspector Shaminder Singh, inspector Harjinder Singh Dhillon, inspector Harry Boparai, inspector Roni Singh ਨੂੰ ਪਟਿਆਲਾ ਜ਼ੋਨ ਤੋਂ ਇਲਾਵਾ ਹੋਰ ਪੁਲਿਸ ਜ਼ੋਨ ਦੇ ਵਿੱਚ ਤਬਦੀਲ ਕੀਤਾ ਜਾਵੇ ਤਾਂ ਕਿ ਜੋ ਅਸੀਂ ਅਰਜ਼ੀ ਕਰਤਾ ਉਹਨਾਂ ਦੇ ਪਰਿਵਾਰ ਨੂੰ ਰਾਹਤ ਦਾ ਸਾਹ ਮਿਲ ਸਕੇ। ਇਹ 10 ਅਪ੍ਰੈਲ ਨੂੰ ਜਸਵਿੰਦਰ ਕੌਰ ਬਾਠ ਦੇ ਵੱਲੋਂ ਬਕਾਇਦਾ ਤੌਰ ਦੇ ਉੱਤੇ ਚਿੱਠੀ ਲਿਖੀ ਗਈ ਔਰ ਇਸ ਕਾਪੀ ਨੂੰ ਵਿਸ਼ੇਸ਼ DGP Punjab ਨੂੰ ਵੀ ਭੇਜਿਆ ਗਿਆ, DIG range Patiala ਨੂੰ, DC Patiala ਨੂੰ ਤੇ SSP Patiala ਨੂੰ ਵੀ ਨਾਲ ਨੱਥੀ ਕਰਕੇ ਕਾਪੀ ਭੇਜ ਦਿੱਤੀ ਗਈ ਹੈ। ਹੁਣ ਇਸ ਮਾਮਲੇ ਦੇ ਵਿੱਚ ਜਿਹੜੇ ਇੰਸਪੈਕਟਰ ਨੇ ਉਹਨਾਂ ਨੂੰ ਹੈਰਾਨੀ ਹੈ, ਖਦਸ਼ਾ ਹੈ ਕਿ ਹਜੇ ਵੀ ਇਹਨਾਂ ਨੂੰ ਪਟਿਆਲੇ ਤੋਂ ਬਾਹਰ ਡਿਊਟੀ ਲਗਾ ਦਿੱਤੀ ਗਈ ਹੈ, ਫਿਰ ਵੀ ਇਸ ਮਾਮਲੇ ਦੇ ਵਿੱਚ ਇਹ ਕਿਉਂ ਘੁੰਮ ਰਹੇ ਨੇ। ਇਸ ਦੇ ਬਾਰੇ ਜਾਣਕਾਰੀ ਬਕਾਇਦਾ ਤੌਰ ਦੇ ਉੱਤੇ ਦਿੱਤੀ ਗਈ ਹੈ ਕਿ ਉਹਨਾਂ ਦੀਆਂ ਡਿਊਟੀਆਂ ਕਿੱਥੇ-ਕਿੱਥੇ ਤਾਇਨਾਤ ਨੇ, ਇਸ ਦੇ ਬਾਰੇ ਵੀ ਉਹਨਾਂ ਵੱਲੋਂ ਲਿਖਿਆ ਗਿਆ। ਇਸ ਮਾਮਲੇ ਦੇ ਵਿੱਚ ਉਹ ਲਿਖਦੇ ਨੇ ਕਿ ਜਿਹੜੇ ਹਰਜਿੰਦਰ ਸਿੰਘ ਤੇ ਸ਼ਮਿੰਦਰ ਸਿੰਘ ਨੇ, ਇਹ ਇੰਸਪੈਕਟਰ ਸੰਗਰੂਰ ਵਿੱਚ ਤਾਇਨਾਤ ਕੀਤੇ ਗਏ ਪਟਿਆਲੇ ਤੋਂ ਬਾਹਰ, ਰੌਨੀ ਸਿੰਘ ਨੂੰ ਬਰਨਾਲੇ ਦੇ ਵਿੱਚ ਤਾਇਨਾਤ ਕੀਤਾ ਗਿਆ ਤੇ ਹੈਰੀ ਬੋਪਾ ਰਾਏ ਨੂੰ ਮਲੇਰਕੋਟਲਾ ਵਿੱਚ। ਇਹ ਸਾਰਾ ਪਟਿਆਲਾ ਰੇਂਜ ਦੇ ਵਿੱਚ ਆਉਂਦੇ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਇਹ ਜ਼ੋਨ ਹੈ ਇਹ ਬਦਲ ਦਿੱਤਾ ਜਾਵੇ, ਇਸ ਤੋਂ ਵੀ ਬਾਹਰ ਕੀਤਾ ਜਾਵੇ ਇਹਨਾਂ ਇੰਸਪੈਕਟਰਾਂ ਨੂੰ, ਕਿਉਂਕਿ ਪਟਿਆਲੇ ਦੇ ਵਿੱਚ ਉਹ ਸ਼ਰੇਆਮ ਘੁੰਮਦੇ ਨੇ ਤੇ ਉਹਨਾਂ ਦੀ ਮੋਬਾਈਲ ਟਾਵਰ ਦੀ ਲੋਕੇਸ਼ਨ ਤੋਂ ਇਹ ਜਿਹੜਾ ਪਤਾ ਲਗਾਇਆ ਜਾ ਸਕਦਾ ਕਿੱਥੇ ਘੁੰਮ ਰਹੇ ਨੇ। ਹੁਣ Colonel Bath ਦੇ ਪਰਿਵਾਰ ਨੂੰ ਕਿਤੇ ਤਾਂ ਦਿਖੇ ਹੋਣਗੇ ਜਾਂ ਕਿਸੇ ਵਿਸ਼ੇਸ਼ ਜਾਣਕਾਰ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਹੋਵੇਗੀ ਕਿ ਇੰਸਪੈਕਟਰ ਇੱਥੇ ਹੀ ਘੁੰਮ ਰਹੇ ਨੇ ਔਰ ਪਟਿਆਲੇ ਤੋਂ ਉਹਨਾਂ ਦਾ ਜਿਹੜਾ ਜੀ ਕਿਉਂ ਲੱਗਿਆ ਹੋਇਆ, ਪਟਿਆਲੇ ਤੋਂ ਬਾਹਰ ਕਿਉਂ ਨਹੀਂ ਜਾਣਾ ਚਾਹੁੰਦੇ, ਇਸ ਦੇ ਬਾਰੇ ਇੱਕ ਵੱਡੇ ਸਵਾਲ ਖੜੇ ਕਰਦੀ ਹੈ ਚਿੱਠੀ DGP ਨੂੰ ਲਿਖ ਦਿੱਤੀ ਗਈ ਹੈ। ਹੁਣ ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਕੀ ਦਖਲ ਦੇ ਕੇ ਕੀ ਸਖਤੀ ਦੇ ਨਾਲ ਪਟਿਆਲਾ ਜ਼ੋਨ ਦੇ ਉੱਚ ਅਧਿਕਾਰੀਆਂ ਨੂੰ DGP Gaurav Yadav ਕੀ ਹੁਕਮ ਦੇਣਗੇ ਜਾਂ ਨਹੀਂ ਦੇਣਗੇ, ਇਸ ਦੇ ਬਾਰੇ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਇਹ ਚਿੱਠੀ ਵੱਡੇ ਸਵਾਲ ਖੜੇ ਕਰ ਰਹੀ ਹੈ ਕਿ ਹਾਲੇ ਵੀ Colonel Bath ਦੇ ਪਰਿਵਾਰ ਨੂੰ ਤਸੱਲੀ ਨਹੀਂ ਹੋ ਰਹੀ। ਪੁਲਿਸ ਪ੍ਰਸ਼ਾਸਨ ਤੋਂ ਵਾਰ-ਵਾਰ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਕਿ ਸਾਨੂੰ ਇਹਨਾਂ ਇੰਸਪੈਕਟਰਾਂ ਤੋਂ ਡਰ ਹੈ, ਖਦਸ਼ਾ ਹੈ, ਕੁਝ ਵੀ ਵਿਗੜ ਸਕਦਾ, ਕੁਝ ਵੀ ਸਾਡਾ ਵਿਗਾੜ ਸਕਦੇ ਨੇ। ਇਸੇ ਤਰ੍ਹਾਂ ਦੇ ਸ਼ਬਦਾਂ ਦਾ ਇਸ਼ਾਰਾ ਕਰਦਿਆਂ ਹੋਇਆਂ ਉਹਨਾਂ ਨੇ ਧਿਆਨ ਵਿੱਚ ਲਿਆਂਦਾ DGP Gaurav Yadav ਦੇ ਕਿ ਇਸ ਮਾਮਲੇ ਦੇ ਵਿੱਚ ਉਹ ਦਖਲ ਦੇਣ ਤਾਂ ਕਿ ਕੋਈ ਵੀ ਨੁਕਸਾਨ ਹੋਣ ਤੋਂ ਪਹਿਲਾਂ ਇਸ ਦਖਲ ਦੇ ਕੇ ਇਸ ਨੂੰ ਟਾਲਿਆ ਜਾ ਸਕੇ। ਇਸ ਤਰ੍ਹਾਂ ਦੀ ਚਿੱਠੀ ਲਿਖ ਦਿੱਤੀ ਗਈ ਹੈ। ਹੋ ਸਕਦਾ ਇਸ ਮਾਮਲੇ ਦੇ ਵਿੱਚ ਜੇਕਰ ਉਹਨਾਂ ਦੀ ਨਹੀਂ ਸੁਣੀ ਜਾਂਦੀ ਤਾਂ ਫਿਰ ਉਹ ਕੋਈ ਹੋਰ ਅਗਲਾ ਕਦਮ ਵੀ ਚੁੱਕਣ ਲਈ ਮਜਬੂਰ ਹੋਣ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਚਿੱਠੀ ਆ ਜਿਹੜੀ ਉਹ ਕਾਫੀ ਕੁਝ ਬਿਆਨ ਕਰ ਰਹੀ ਹੈ ਕਿ ਉਹਨਾਂ ਨੇ ਸਿੱਧੇ ਦੋਸ਼ ਲਾਏ ਨੇ ਕਿ ਜਿਹੜੇ ਸੀਨੀਅਰ ਅਧਿਕਾਰੀ ਨੇ ਪੁਲਿਸ ਦੇ, ਉਹਨਾਂ ਦੀ ਸਰਪ੍ਰਸਤੀ ਉਹਨਾਂ ਨੂੰ ਹਾਸਲ ਹੈ, ਇਸੇ ਕਰਕੇ ਇਸ ਤਰ੍ਹਾਂ ਉਹ ਕਰ ਰਹੇ ਨੇ। ਬੇਸ਼ੱਕ ਉਹਨਾਂ ਨੂੰ ਮਲੇਰਕੋਟਲਾ, ਬਰਨਾਲਾ ਤੇ ਸੰਗਰੂਰ ਦੇ ਵਿੱਚ ਤਾਇਨਾਤ ਕਰ ਦਿੱਤਾ ਗਿਆ, ਪਰ ਇਸ ਜ਼ੋਨ ਤੋਂ ਹੀ ਬਾਹਰ ਕੀਤਾ ਜਾਵੇ, ਇਹ ਮੰਗ ਪਰਿਵਾਰ ਨੇ ਕਰ ਦਿੱਤੀ ਹੈ। ਦੇਖਦੇ ਹਾਂ ਇਸ ਮਾਮਲੇ ਦੇ ਉੱਤੇ ਕਿ ਉਹਨਾਂ ਦਾ ਜ਼ੋਨ ਬਦਲਿਆ ਜਾਂਦਾ ਹੈ ਜਾਂ ਫਿਰ ਉਸੇ ਤਰ੍ਹਾਂ ਇਹ ਸਿਲਸਿਲਾ ਜਾਰੀ ਰਹੇਗਾ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਇਸ ਜਾਣਕਾਰੀ ਦੇ ਵਿੱਚ ਇੰਨਾ ਹੀ, ਤੁਸੀਂ ਬਣੇ ਰਹੋ ABC Punjab ਦੇ ਨਾਲ।